ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਬੀਤੇ ਦਿਨ ਇੱਕ ਪਰਿਵਾਰ ਅਤੇ ਸ਼ਰਾਬ ਕਾਰੋਬਾਰੀਆਂ ਦੇ ਵਿੱਚ ਲੜਾਈ ਝਗੜੇ ਦਾ ਮਾਮਲਾ ਵੇਖਣ ਨੂੰ ਮਿਲਿਆ ਸੀ ਜਿਸ ਵਿੱਚ ਇੱਕ ਪਰਿਵਾਰ ਦੇ 6 ਲੋਕਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ ਇਸ ਸਬੰਧ ਵਿੱਚ ਸ਼ਰਾਬ ਦੇ ਕਾਰੋਬਾਰ ਨਾਲ ਜੁੜੇ ਠੇਕੇਦਾਰਾਂ ਦਾ ਪੱਖ ਹੁਣ ਸਾਹਮਣੇ ਆਇਆ ਜਿਸ ਵਿੱਚ ਉਹਨਾਂ ਨੇ ਇਸ ਪੂਰੀ ਘਟਨਾਤੇ ਆਪਣਾ ਸਪਸ਼ਟੀਕਰਨ ਦਿੱਤਾ ਪ੍ਰੈਸ ਮੀਟਿੰਗ ਕੀਤੀ ਹੈ ਇਸ ਵਿਸ਼ੇ ਤੇ ਜ਼ਿਆਦਾ ਜਾਣਕਾਰੀ ਦਿੰਦਿਆ ਠੇਕੇਦਾਰ ਸੁਖਦੇਵ ਸਿੰਘ ਨੇ ਕੀ ਆਖਿਆ ਆਓ ਤੁਹਾਨੂੰ ਸੁਣਾਉਨੇ ਆਂ ਲੁਧਿਆਣਾ ਲਾਈਵਲੀ ਅਮਿਤ ਹੱਥ ਫੜਦੇ ਨੇ। ਅੰਦਰ ਦੇ ਸਬੰਧ ਦੇ ਇੱਕ ਨੂਰ ਤੇ ਸਭਜ ਕੋ ਪਜਾਇਾ ਕੌਣ ਭਲੇ ਕੋ ਮੰਨਦੇ। ਜਿਹੜਾ ਖਾਲਸਾਵਾ ਉਹ ਸਰਬੱਤ ਦਾ ਭਲਾ ਮੰਗਦਾ ਵਾ। ਤੇ ਇਹ ਜੋ ਸਾਡੇ ਸਿਰਾਂ ਤੇ ਦਸਤਾਰਾਂ ਵਾ ਇਹ ਕਲਗੀਧਰ ਪਿਤਾ ਨੇ ਸਾਨੂੰ ਇਹ ਤਾਜ ਬਖਸ਼ੇ ਆ। ਹੁਣ ਜੇ ਕੋਈ ਇਹ ਦਸਤਾਰ ਨੂੰ ਹੱਥ ਪਾਊਗਾ ਤਾਂ ਫਿਰ ਉਹਦੀ ਹੁਜਾਤ ਸਾਨੂੰ ਕਿਸੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਪੁੱਛਣ ਦੀ ਲੋੜ ਨਹੀਂ ਫਿਰ ਸਾਡਾ ਤੇਗ ਨੂੰ ਹੱਥ ਦਾ ਪੈਣਾ ਹੈ। ਇਹ ਸਾਡੇ ਪਿਤਾ ਗੁਰੂ ਕਲਗੀਧਰ ਪਿਤਾ ਮਹਾਰਾਜ ਨੇ ਸਾਨੂੰ ਇਹ ਬਚਨ ਕੀਤੇ ਆ ਹੁਣ ਅਬ ਸਾਡਾ ਨਿਹੰਗ ਸਿੰਘ ਕੁਲਜਿੰਦਰ ਸਿੰਘ ਨੋਨੀ ਜੋ 2 ਸਾਲ ਤੋਂ ਦਲਪੰਦ ਸੇ ਭੱਤੀ ਹੋਇਆ ਜੋੜ ਮੇਲਿਆਂ ਤੇ ਆਉਂਦੇ ਆ ਆਪਣੀ ਕਿਰਤਵਰਤ ਵੀ ਕਰਦੇ ਆ ਜਦੋਂ ਇਹ ਉਹ ਨਸ਼ਾ ਵੇਚਦੇ ਆ ਜੋ ਜਿਹੜੇ ਮਨੁੱਖ ਉਹਨਾਂ ਨੂੰ ਸਮਝਾਉਣ ਵਾਸਤੇ ਕਹੇ ਵੀ ਭਾਈ ਇਹ ਹੁਣ ਕੰਮ ਨਹੀਂ ਚੱਲਣਾ ਤੁਸੀਂ ਇਹ ਕੰਮ ਬੰਦ ਕਰ ਦੋ ਤਾਂ ਉਹਨਾਂ ਨੇ ਅੱਗੋਂ ਗਾਲੀ ਕਲੋਚ ਕਰਤਾ ਇੱਕ ਕਿਸੇ ਨੌਜਵਾਨ ਨੇ ਇਹਨਾਂ ਦੀ ਦਸਤਾਰ ਨੂੰ ਵੀ ਹੱਥ ਪਾਉਣਾ ਚਾਹਿਆ ਪਿੱਛੇ ਹੋ ਕੇ ਫਿਰ ਇਹਨਾਂ ਨਾਲੇ ਆਪਣਾ ਦਸਤਾਰ ਸੰਭਾਲਣੀ ਕੀਤੀ ਤੇ ਉਤੋਂ ਫਿਰ ਇਹਨਾਂ ਦੀ ਤੂ ਤੂ ਮੈਮਾ ਹੱਥਾਂ ਵਿੱਚ ਹੱਥੋਂ ਪਾਈ ਹੋਈ ਹੈ ਸੋ ਅਸੀਂ ਪਹਿਲਾਂ ਤਾਂ ਇਹ ਦਿਸਦੀ ਹੈ ਹੁਣ ਇਹ ਠੇਕੇਦਾਰ ਵੀ ਬੈਠੇ ਨੇ ਸਾਰੇ ਨੇ ਬੈਠੇ ਨੇ ਜੋ ਖਾਲਸਾ ਹੈ ਵੈਸੇ ਤਾਂ ਅਸੀਂ ਚਕਰਵਤੀ ਪੂਰੇ ਪੰਜਾਬ 'ਚ ਵਿਚਰਦੇ ਆ ਤੇ ਜਿੱਥੇ ਵੀ ਜਿਸ ਨਗਰ 'ਚ ਪਿੰਡ 'ਚ ਅਸੀਂ ਪੜਾ ਲੌਣੇ ਆ ਉੱਥੇ ਹਫਤਾ ਇੱਕ ਤਾਂ ਜੋ ਵੀ ਨਸ਼ਾ ਵੇਚਣ ਵਾਲੇ ਐ ਸ਼ਾਂਤ ਹੋ ਕੇ ਬੈਠ ਜਾਂਦੇ ਪਤਾ ਵੀ ਨਿਹੰਗ ਸਿੰਘ ਫੌਜਾ ਆ ਗਈਆਂ ਵੀ ਡਾਂਗ ਫੇਰੂਗੇ ਤੇ ਅਸੀਂ ਤਾਂ ਪੂਰੇ ਸੰਸਾਰ ਨੂੰ ਹੀ ਸੰਸਾਰ 'ਚ ਜਿੰਨੇ ਨੌਜਵਾਨ ਆ ਉਹ ਸਾਰਿਆਂ ਨੂੰ ਇਹੇ ਬੇਨਤੀ ਕਰਦੇ ਆਂ ਕਿ ਭਾਈ ਨਸ਼ੇ ਤਿਆਗ ਕਰਕੇ ਗੁਰੂ ਵਾਲੇ ਬਣੀਏ ਗੁਰੂ ਨਾਲ ਜੁੜਨਾ ਕਰੀਏ ਤਾਂ ਇਹ ਜੋ ਆਪਣਾ ਕੁਲਜਿੰਦਰ ਸਿੰਘ ਨੌਣੀ ਐ ਇਹ ਆਪਣੇ ਕਿਰਤ ਵਿਰਤ ਕਰਦੇ ਨੇ ਕਾਫੀ ਸਾਲਾਂ ਤੋਂ ਹੁਣ ਜੇ ਉਸ ਕਰਕੇ ਕੋਈ ਇਹਨਾਂ ਨੂੰ ਟਾਰਗੇਟ ਕਰੇਗਾ ਸਾਡੇ ਨਿਹੰਗ ਸਿੰਘ ਵਾ ਦਸਤਾਰ ਨੂੰ ਕਿਸੇ ਨੂੰ ਹੱਥ ਪਾਉਣਗੇ ਤਾਂ ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ ਭਾਈ ਇਹ ਹੁਣ ਤੁਸੀਂ ਆਪਣਾ ਆਪੇ ਵਿਚਾਰ ਕਰ ਲੋ ਕਿ ਕੀ ਕਰਨਾ ਚਾਹੀਦਾ ਹੈ ਆਖਿਰ ਇਹ ਸਾਰਾ ਮਾਮਲਾ ਸਾਰਾ ਠੇਕੇਦਾਰ ਦੇ ਉੱਤੇ ਆ ਕੇ ਖੜਾ ਹੋ ਗਿਆ ਜੀ ਠੇਕੇਦਾਰ ਦੀ ਗੁੰਡਾਗਰਦੀ ਆ ਕਿ ਕਹਿਣਾ ਚਾਹੁੰਦੇ ਹੋ ਕੀ ਕੰਮ ਮਾਮਲਾ ਕਿਹਾ ਉਹ ਕਿਉਂ ਇਸ ਰੰਗਨ ਚੱਲ ਰਿਹਾ ਲੰਮੜਾ ਕੇ ਪੜਾਇਆ ਜਾ ਰਿਹਾ ਦੇਖੋ ਜੀ ਸਿਸਟਮ ਇਦਾਂ ਹੀਗਾ ਕਿ ਅਸੀਂ ਆਏ ਆ ਸਾਰੇ ਬਾਹਰੋਂ ਕੰਮ ਕਰਨ ਇੱਕ ਬਿਜ਼ਨਸਮੈਨ ਆ ਸਾਡਾ ਕਿਸੇ ਨਾ ਪਰਸਨਲ ਵੇਜ ਵੜੋਦਣੀ ਨਾ ਕਿਸੇ ਪਾਰਟੀ ਨਾਲ ਲੈਣ ਦੇਣਿਆ ਨਾ ਕਿਸੇ ਹੋਰ ਵੇਚ ਆ ਅਸੀਂ ਸਿਰਫ ਇੱਕ ਕੰਮ ਕਰਦੇ ਹਾਂ ਜੀ ਸ਼ਰਾਬ ਦਾ ਕੁਛ ਕੀ ਬਿਨਾ ਤੋਂ ਪਹਿਲਾਂ ਇੱਕ ਵਾਇਰਲ ਹੋਈ ਸੀਗੀ ਤੁਸੀਂ ਦੇਖਿਆ ਹੋਣਾ ਕਿ ਮਜੀਠੇ 'ਚ ਬਹੁਤ ਤਗੜੀ ਇੱਕ ਘਟਨਾ ਵਾਪਰੀ ਹੈ ਜਿਸ ਦੇ ਨਾਲ ਕਿੰਨੇ ਲੋਕਾਂ ਦੀ ਜਾਨ ਗਈ ਹੈ ਜੇ ਰੀਲੀ ਸ਼ਰਾਬ ਨਾਲ ਉਹ ਚੀਜ਼ਾਂ ਇਸੇ ਦਸੂਏ 'ਚ ਹੋ ਰਹੀਆਂ ਆ ਮੰਡ ਦੇ ਲਾਗੇ ਚਲਜੋ ਸ਼ਹਿਰ ਦੇ ਵਿੱਚ ਚਲਜੋ ਨਜਾਇਜ਼ ਸਭ ਤੋਂ ਵੱਧ ਆ ਜੇ ਅਸੀਂ ਕੰਟਰੋਲ ਕਰਦੇ ਆ ਤੇ ਜਿਹੜੇ ਕੁਝ ਸ਼ਰਾਰਤੀ ਅੰਸਰ ਜਿੰਨੂੰ ਕਹਿ ਦਿੰਨੇ ਆ ਜਿਹੜੇ ਨਜਾਇਜ਼ ਕਰਦੇ ਜਿਨ੍ਹਾਂ ਨੂੰ ਆਪਣਾ ਉਹਦੇ ਨਾਲ ਘਾਟਾ ਪੈਂਦਾ ਆ ਉਹ ਫੇਰ ਕੱਠ ਕਰਕੇ ਸਾਡੇ ਲੋ ਜਿਹੜੇ ਮੁਲਾਜ਼ਮ ਆ ਜਿਹੜੇ ਸਾਡੇ ਵਿਚਾਰੇ ਕਰਦੇ ਨਾਲ ਕੰਮ ਕਰਦੇ ਰੋਜ਼ਗਾਰ ਲਈ ਉਹਨਾਂ ਦੇ ਗੜ ਪੈਂਦੇ ਆ ਜੀ ਤੇ ਹੁਣ ਅਸੀਂ ਜਿਹੜਾ ਇੰਚਾਰ ਸਾਡਾ ਕੁਝ ਕੁ ਦਿਨਾਂ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜੀ ਕਿ ਐਸੇ ਜੀ ਠੇਕੇਦਾਰਾਂ ਨੇ ਗਲਤ ਕੀਤਾ ਆ ਦੇਖੋ ਜੀ ਸਾਡਾ ਪਰਸਨਲ ਵਿਰੋਧ ਕਿਸੇ ਨਾਲ ਨਹੀਂ ਹੈਗਾ ਅਸੀਂ ਸਿਰਫ ਇੱਕ ਰੁਟੀਨ 'ਚ ਸਾਡੇ ਮੁੰਡੇ ਜਾਂਦੇ ਕੰਮ ਕਰਨ ਡੇਲੀ ਦੇ ਡੇਲੀ ਉਹਨਾਂ ਨੇ ਜਾ ਕੇ ਆਪਣਾ ਕੈਸ਼ ਦੀ ਡਿਊਟੀ ਕਰਨੀ ਜਾਂ ਉਹਨਾਂ ਨੇ ਸਮਾਨ ਦੇਣਾ ਆ ਉਸੇ ਵਿੱਚ ਉਹ ਜਾਂਦੇ ਸੀਗੇ ਜਿਹਦਾ ਸਾਡਾ ਇੰਚਾਰਜ ਹੈ ਮੁੰਡਾ ਨੂੰ ਨੀਜੀ ਦਾ ਜ਼ਿਆਦਾ ਨਾ ਉਛਾਲ ਰਹੇ ਆ ਉਹ ਆਪਣੀ ਰੁਟੀਨ 'ਚ ਕੰਮ ਕਰਨ ਗਿਆ ਕੁਛ ਕੇ ਲੋਕਾਂ ਨੇ ਕੀ ਕੀਤਾ ਉਹਦੀ ਗੱਡੀ ਉੱਥੇ ਖਲਹਾਰੀ ਉਹਦੇ ਨਾਲ ਧੱਕਾ ਕੀਤਾ ਉਹ ਇਹਨਾਂ ਨੇ ਰਾਲ ਹੱਥਾਂ 'ਚ ਰੋੜੇ ਫੜੇ ਸੀਗੇ ਨਾਲ ਸੀ ਕਿ ਉਹਨਾਂ ਦੀਆਂ ਆਪਣੀਆਂ ਬੋਤਲਾਂ ਤੇ ਕੁਛ ਕ ਨਾਲ ਤਿੱਖੇ ਹਥਿਆਰ ਸੀਗੇ ਜਿੱਦਣ ਉਹਨਾਂ ਦੀ ਕੁੱਟਮਾਰ ਹੋਈ ਫੇਰ ਇੱਕ ਸੈਲਫ ਡਿਫੈਂਸ ਵਿੱਚ ਉਹਨਾਂ ਕੁਝ ਮੁੰਡੇ ਆਪਣੇ ਗਏ ਆ ਬਟ ਇਹ ਆ ਕਿ ਕਿਸੇ ਨੇ ਕੋਈ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਕੀਤਾ ਸਾਡੇ ਕੁਝ ਕੁ ਮੁੰਡਿਆਂ ਦੇ ਤੇ ਕੁਝ ਜਿਆਦਿਆਂ ਹੀ ਛੱਟਾਂ ਲੱਗੀਆਂ ਹੋਈਆਂ ਕੁਝ ਕਿ ਜਿੱਦਾਂ ਆਪਾਂ ਪ੍ਰਾਈਵੇਟ ਇਲਾਜ ਖੁਦ ਵੀ ਕਰਵਾ ਰਹੇ ਆ ਸੋ ਸਾਡੀ ਇੱਕੋ ਬੇਨਤੀ ਆ ਸਰਕਾਰ ਨੂੰ ਪੁਲਿਸ ਨੂੰ ਜੋ ਵੀ ਇਹ ਮੁੱਦਾ ਆ ਇਹਨੂੰ ਆਪਾਂ ਪੋਲਿਟੀਕਲ ਨਾ ਬਣਾਈਏ ਕਿਸੇ ਹੋਰ ਪਾਸੇ ਨਾ ਖੜੀਏ ਇਹਨੂੰ ਸਿਰਫ ਦੇ ਸਿਰਫ ਇੱਕ ਜਿੱਦਾਂ ਇੱਕ ਨਾਰਮਲ ਗੱਲ ਹੋਈ ਆ ਉਹਨੂੰ ਉਸੇ ਵਿੱਚ ਉਹਦੀ ਤੈਅ ਤੱਕ ਜਾਈਏ ਤੇ ਜੋ ਸਹੀ ਆ ਉਹਦਾ ਸਹੀ ਕੰਮ ਕਰਕੇ ਉਹਦਾ ਰਿਜ਼ਲਟ ਸਾਨੂੰ ਦਿੱਤਾ ਜਾਵੇ ਸਾਡੇ 2.5 ਤੇ ਬਿਲਕੁਲ ਜ਼ਿਆਦਾ ਜ਼ਖਮੀਆਂ ਜਿਨ੍ਹਾਂ ਦੇ ਮੇਜਰ ਜ਼ਿਆਦਾ ਛੱਟਾਂ ਆ ਉਹ ਅਜੇ ਵੀ ਦਾਖਲ ਨੇ ਕੁਝ ਕੁ ਮੁੰਡਿਆਂ ਦੇ ਉਹਦਾਂ ਜਿੱਦਾਂ ਚਪੇੜਾਂ ਚਪੂੜਾਂ ਇਹਨਾਂ ਮਾਰੀਆਂ ਜਾਂ ਕੁਝ ਅੰਦਰੂਨੀ ਆ ਉਹਨਾਂ ਦਾ ਬਾਹਰ ਪ੍ਰਾਈਵੇਟ ਚ ਆਪਾਂ ਇਲਾਜ ਕਰਾਇਆ ਜੀ ਉਹ ਆਪਣੇ ਕੁਝ ਕੁ ਛੁੱਟੀ ਤੇ ਗਏ ਹੋਏ ਆ ਗੁੱਜਾਂ ਸਟਾ ਉਹਨਾਂ ਦੇ ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਇਸ ਬਾਰੇ ਪੁਲਿਸ ਨੇ ਜਿੱਦਾਂ ਮੰਨ ਲਓ ਕਿ ਸਾਡੀ ਵੀ ਬਿਆਨਾਂ ਤੇ ਜੋ ਬਣਦਾ ਸੀਗਾ ਉਹ ਕਾਰਵਾਈ ਕੀਤੀ ਗਈ ਹੈ ਉਹਨਾਂ ਦੇ ਕੀਤੀ ਪਰ ਕੁਝ ਕਿ ਜਿੱਦਾਂ ਆਪਾਂ ਕਹਿ ਦਿੰਦੇ ਕਿ ਦਬਾਅ ਪਾ ਕੇ ਸਾਡੇ ਵੱਲ ਨੂੰ ਗੱਲ ਨੂੰ ਕੀਤਾ ਜਾ ਰਿਹਾ ਹੈ ਪਰ ਇਸ ਦੇ ਵਿੱਚ ਉਸ ਦਾ ਕੋਈ ਲੈਣ ਦੇਣ ਨਹੀਂ ਹੈ ਇਸ ਜਸਟ ਇੱਕ ਨਾਰਮਲ ਜਿੱਦਾਂ ਆਪਾਂ ਕਹਿੰਦੇ ਆ ਜੀ ਇੱਕ ਇਹਨਾਂ ਦਾ ਉਹਨਾਂ ਨੇ ਆਪਣੇ ਵੱਲੋਂ ਧੱਕਾ ਕੀਤਾ ਜੀ ਕਿ ਅਸੀਂ ਮਾਲ ਵੇਚਣਾ ਆ ਇੱਕ ਤਾਂ ਸੀ ਕਿ ਜੀ ਲੋਕਲ ਕੋਈ ਠੇਕੇਦਾਰ ਸੀਗਾ ਜਿਹੜਾ ਹੁਣ ਦੂਜੇ ਏਰੀਆ ਚ ਲੱਗ ਗਿਆ ਉਹ ਪੁੱਛੋ ਪੂਰਾ ਉਹਨਾਂ ਨੂੰ ਬੈਕਅਪ ਕਰ ਰਿਹਾ ਜੀ ਮੇਰੇ ਸਾਹਬ ਦਾ ਕੀ ਨਾਮ ਸੀ ਬੰਟੀ ਆ ਬੰਟੀ ਜੀ ਵਿਸ਼ਾਲ ਕੋਸ਼ਲਾ ਜੀ ਨੂੰ ਕਹਿ ਦਿੰਦੇ ਉਹ ਪੂਰਾ ਨਾਲ ਬੈਕਅਪ ਕਰ ਰਿਹਾ ਕਿ ਤੁਸੀਂ ਤਗੜੇ ਹੋਗੇ ਇਹਨਾਂ ਦੇ ਅੱਗੇ ਖੜੋ ਅਸੀਂ ਤੁਹਾਨੂੰ ਸਪੋਰਟ ਕਰਦੇ ਪਏ ਆ ਤੁਸੀਂ ਇਹਨਾਂ ਨਾਲ ਵੇਰੋ ਜੋ ਕਰਨਾ ਕਰੋ ਪਰ ਇਹਨਾਂ ਦੀ ਇੱਕ ਨੰਬਰ ਸ਼ਰਾਬ ਨਹੀਂ ਵੀ ਕੰਦੇ ਠੇਕੇਦਾਰ ਨੂੰ ਠੀਕ ਹਾਂ ਰਿਐਲਿਟੀ ਹਾਂ ਰਿਐਲਿਟੀ 'ਚ ਠੇਕੇਦਾਰ ਹੀ ਠੇਕੇਦਾਰ ਦਾ ਸਾਥ ਦਵੇ ਤਾਂ ਗੱਲ ਬਣਦੀ ਆ ਜੇ ਠੇਕੇਦਾਰ ਅੱਜ ਨਜਾਇਜ਼ੀਆਂ ਨਾਲ ਜੁੜ ਗਏ ਤੇ ਅਸੀਂ ਕਿੱਥੋਂ ਸਰਕਾਰ ਨੂੰ ਰੈਵਨਿਊ ਦੇਣਾ ਅੱਜ ਦੀ ਡੇਢ 'ਚ ਸਾਡਾ ਦਿੱਲੀ ਦਾ 11 ਲੱਖ 4000 ਕੁ ਰੁਪਏ ਸਾਡਾ ਦਿੱਲੀ ਦਾ ਰੈਵਨਿਊ ਜਾਂਦਾ ਫੇਰ ਖਰਚੇ ਸਾਡੇ ਵੱਖਰੇ ਆ ਫੇਰ ਆਪਾਂ ਜਿਹੜਾ ਮਾਲ ਲੈਣਾ ਉਹ ਵੱਖਰਾ ਆ ਜੇ ਆਪਾਂ ਇਹ ਚੀਜ਼ਾਂ ਨੂੰ ਕਾਊਂਟ ਕਰੀਏ ਤਕਰੀਬਨ 14-15 ਲੱਖ ਰੁਪਏ ਦਿੱਲੀ ਦਾ ਬਣਦਾ ਤੇ ਅਸੀਂ ਉਹਨਾਂ ਰੈਵਨਿਊ ਇਕੱਠਾ ਕਰਨ ਨਹੀਂ ਪਾਉਂਦੇ ਇਸ ਨੂੰ ਸੂਬੇ 'ਚ ਅੱਜ ਦੀ ਡੇਢ ਤੋਂ ਦੋਵੇਂ ਮਹੀਨੇ ਦਾ ਸਾਡਾ ਲਾਸ 3 ਕਰੋੜ ਦੇ ਡੇਢ-ਡੇ ਚਲਾ ਗਿਆ ਜੇ ਆਪਾਂ ਹੁਣ ਪੈਰ ਵੀ ਕਰਨ ਲੱਗੇ ਆਂ ਤੇ ਨਜਾਇਜ਼ੀਏ ਦਾ ਕੱਟ ਕਰਕੇ ਸਾਡੇ ਅੱਗੇ ਆਉਣਗੇ ਤੇ ਅਸੀਂ ਇਹ ਨੁਕਸਾਨ 'ਚ ਹੋਰ ਜਾਵਾਂਗੇ ਸਾਡੀ ਸਰਕਾਰ ਨੂੰ ਪੁਲਿਸ ਨੂੰ ਇੱਕੋ ਇੱਕ ਇਹੋ ਬੇਨਤੀ ਹੱਥ ਜੋੜ ਕੇ ਆ ਕਿ ਸਾਡਾ ਤੁਸੀਂ ਸਾਥ ਦਿਓ ਇਸ ਕੰਮ 'ਚ ਅਸੀਂ ਇੱਕ ਨੰਬਰ ਦਾ ਕੰਮ ਕਰਨਾ ਹੈ ਕੋਈ ਜਾਨ ਨਹੀਂ ਮਾਰਨੀ ਇੱਥੇ ਨੁਕਸਾਨ ਨਹੀਂ ਕਰਨਾ ਤੇ ਨਾ ਸਾਡਾ ਕੋਈ ਲੈਣ ਦੇਣੇ ਭਾਈ ਉਧਰ ਕੀ ਹੋਇਆ ਸੀ ਜਿਹੜਾ ਲੜਾਈ ਚੱਲ ਰਹਾ ਹੋਇਆ ਸੀ ਪਹਿਲਾਂ ਜੈ ਭੀਮ ਜੈ ਭਾਰਤ ਜੈ ਤੁਨ ਗੁਰਦੇਵ ਮੈਂ ਉੱਥੇ ਸਾਰੀ ਘਟਨਾਗ੍ਰਾਮ ਦੇ ਵਿਲੇ ਮੈਂ ਉੱਥੇ ਮੌਜੂਦ ਸੀਗਾ ਸਭ ਤੋਂ ਪਹਿਲਾਂ ਜਦੋਂ ਜਿਹੜਾ ਇਹ ਨੋਨੀ ਆ ਤਾਂ ਇੱਕ ਹੋਰ ਇਹਨਾਂ ਦੇ ਨਾਲ ਕੋਈ ਮੁੰਡਾ ਸੀਗਾ ਉਹਨਾਂ ਨੇ ਉੱਥੇ ਜਿੱਥੇ ਇਹ ਕਹਿੰਦੇ ਆ ਵੀ ਇਹਨਾਂ ਨੇ ਗੱਡੀ ਆਪਾਂ ਨਹੀਂ ਲੱਗਣ ਦੇਣੀ ਜਿਹੜਾ ਰੌਲਾ ਮੇਨ ਸ਼ੁਰੂ ਹੋਇਆ ਸੀਗਾ ਉਹ ਇਹ ਇਹ ਸ਼ੁਰੂ ਹੋਇਆ ਇਹ ਵੀ ਇਹ ਕਹਿੰਦੇ ਆ ਅਸੀਂ ਗੱਡੀ ਨਹੀਂ ਲੱਗਣ ਦੇਣੀ ਗੱਡੀ ਜਿਹੜੀ ਹੁੰਦੀ ਆ ਉਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ 'ਚ ਲਾਈਏ ਤਾਂ ਫਿਰ ਉਹ ਬੰਦਾ ਹੱਕਦਾਰ ਹੁੰਦਾ ਕਹਿਣ ਦਾ ਮੈਂ ਉੱਥੇ ਮੌਜੂਦ ਸੀਗਾ ਫਿਰ ਉਹ ਹੱਕਦਾਰ ਹੁੰਦਾ ਵੀ ਮੇਰੀ ਜਗ੍ਹਾ ਦੇ ਵਿੱਚ ਤੂੰ ਆਹ ਚੀਜ਼ ਨਹੀਂ ਕਰਨੀ ਪਰ ਉਹ ਹੈਗੀ ਗਲੀ ਸਰਕਾਰੀ ਸਰਕਾਰੀ ਗਲੀ 'ਚ ਅਸੀਂ ਕਿਸੇ ਨੂੰ ਨਹੀਂ ਢੱਕ ਸਕਦੇ ਵੀ ਕੋਈ ਗੱਡੀ ਲੈ ਕੇ ਆ ਰਿਹਾ ਹੈ ਜਾਂ ਜਾ ਰਿਹਾ ਹੈ ਜਾਂ ਕਿੱਥੇ ਖੜਿਆ ਔਰ ਦੂਸਰੀ ਗੱਲ ਉਹਨਾਂ ਦਾ ਬਿਲਕੁਲ ਅਪੋਜ਼ਿਟ ਸਾਈਡ ਉਹਨਾਂ ਦਾ ਠੇਕਾ ਆ ਉਹ ਆਪਣੇ ਠੇਕੇ ਦੇ ਵਿੱਚ ਕੈਸ਼ ਲੈਣ ਜਾਂ ਦੇਣ ਜਾਂ ਉੱਥੋਂ ਕੋਈ ਵੀ ਜਿਹੜਾ ਸਮਾਨ ਆ ਉਹ ਚੱਕਣ ਆ ਰੱਖਣ ਆਏ ਸੀਗੇ ਇਨ ਬਿਟਵੀਨ ਉੱਥੇ ਆ ਜਿਹੜੇ ਜਿੰਨੇ ਵੀ ਬੰਦੇ ਹੈਗੇ ਆ ਇਨ ਬਿਟਵੀਨ ਜਿਹੜੇ ਵੀ ਸ਼ੰਕਰ ਰਾਜ ਆ ਹੋਰ ਵੀ ਉਹਦੇ ਜਿਹੜੇ ਪੰਜ ਸੱਤ ਸਾਥੀ ਹੈਗੇ ਇਹ ਹੌਲੀ ਹੌਲੀ ਉੱਥੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਸੀਗੀ ਵੀ ਉਹ ਉਹਨਾਂ ਨੇ 8 ਵਜੇ ਆਉਣਾ ਆ ਤੇ 8 ਵਜੇ ਅਸੀਂ ਉਹਨਾਂ ਤੇ ਅਟੈਕ ਕਰਨਾ ਆ ਤੇ ਇਹਨਾਂ ਨੇ ਪਹਿਲਾਂ ਹੀ ਉੱਥੇ ਸਾਰੇ ਰੋੜੇ ਵੀ ਰਖੇ ਸੀਗੇ ਖਾਲੀ ਬੋਤਲਾਂ ਦੇ ਜਿਹੜੇ ਡਾਲੇ ਹੁੰਦੇ ਉਹ ਵੀ ਉੱਥੇ ਸਾਰਾ ਉਹ ਜਮਾ ਕੀਤਾ ਹੋਇਆ ਸੀਗਾ ਜਦੋਂ ਇਹ ਉੱਥੇ ਆਏ ਆ ਇਹਨਾਂ ਨੇ ਉਹਨਾਂ ਨੂੰ ਰੋਕ ਇਹਨਾਂ ਨੂੰ ਉਹਨਾਂ ਨੂੰ ਕਿਹਾ ਜਾ ਕੇ ਵੀ ਤੁਸੀਂ ਇੱਥੇ ਗੱਡੀ ਨਹੀਂ ਲਾਣੀ ਇਹ ਕਹਿੰਦੇ ਅਸੀਂ ਆਪਣੀ ਜਗ੍ਹਾ ਤੇ ਖੜੇ ਆਂ ਅਸੀਂ ਕੋਈ ਤੁਹਾਡੇ ਘਰ ਬਾਹਰ ਜਾਂ ਤੁਹਾਡੇ ਘਰ ਦੇ ਮੂਰੇ ਨਹੀਂ ਖੜੇ ਪਰ ਉਹਨਾਂ ਨੇ ਉਦੋਂ ਉਦੋਂ ਪੂਰੀ ਬਦਮਾਸ਼ੀ ਦੇ ਹਿਸਾਬ ਨਾਲ ਆਏ ਵੀ ਆਪਾਂ ਇਹਨਾਂ ਨੂੰ ਢੜਾ ਦਾਂਗੇ ਇਹਨਾਂ ਨੂੰ ਮਾਰਨ ਵੀ ਪਏ ਇਹਨਾਂ ਨੇ ਆਪਣਾ ਆਪ ਬਚਾ ਕਰਕੇ ਉੱਥੋਂ 5 ਮਿੰਟ ਇੱਧਰ ਉੱਧਰ ਹੋ ਗਏ ਫਿਰ ਉਸ ਤੋਂ ਬਾਅਦ ਇਹਨਾਂ ਨੇ ਚਲੋ ਸਾਰਿਆਂ ਨੂੰ ਫੋਨ ਕੀਤਾ ਮੂਹਦਵਾਰਾਂ ਨੂੰ ਫੋਨ ਕੀਤਾ ਮੈਂ ਵੀ ਇਲੈਕਸ਼ਨ ਲੜਿਆ ਹੋਇਆ ਆ ਮੈਂ ਵੀ ਮੂਹਦਵਾਰ ਆ ਤੇ ਮੈਂ ਵੀ ਉੱਥੇ ਪਹੁੰਚਿਆ ਉਸ ਵੇਲੇ ਮੈਂ ਥੋੜੀ ਜਿਹੀ ਦੂਰ ਸੀਗਾ ਫਿਰ ਮੈਂ ਉਸ ਤੋਂ ਬਾਅਦ ਆ ਗਿਆ ਹੀ ਲੱਗੇ ਫਿਰ ਮੈਂ ਸ਼ੰਕਰ ਨਾਲ ਜਾ ਕੇ ਗੱਲ ਵੀ ਕੀਤੀ ਮੈਂ ਗੱਲ ਸ਼ ਤੁਸੀਂ ਵੀ ਸ਼ਹਿਰਦਾਰੀ ਆ ਇਹ ਵੀ ਸ਼ਹਿਰ ਦੇ ਆ ਆਪਸ ਵਿੱਚ ਬੈਠ ਕੇ ਜਿਹੜੀ ਗੱਲ ਹੁੰਦੀ ਆ ਆਪਸ ਵਿੱਚ ਕਰ ਲਓ ਇੰਨਾ ਹੀ ਕਰਦੇ ਕਰਦੇ ਉਹਨਾਂ ਦੇ ਵਿੱਚੋਂ ਜਿਹੜੇ ਇਹ ਕਹਿੰਦੇ ਆ ਵੀ ਬੱਚੇ ਛੋਟੀ ਉਮਰ ਦੇ ਆ ਜਾਂ ਜਨਾਨੀਆਂ ਆ ਉਹਨਾਂ ਹੀ ਜਨਾਨੀਆਂ ਤੇ ਬੱਚਿਆਂ ਨੇ ਰੋੜੇ ਮਾਰੇ ਤੇ ਡਾਲੇ ਦੇ ਵਿੱਚੋਂ ਬੋਤਲਾਂ ਕੱਢ ਕੇ ਮਾਰੀਆਂ ਉਹਦੇ ਵਿੱਚੋਂ ਸਾਡੇ 2-3 ਬੰਦੇ ਆ ਦੇ ਸਿਰਾਂ ਤੇ ਵੀ ਵੱਜੀਆਂ ਬਾਕੀ ਜਿਹੜੇ ਬੱਚੇ ਦੀ ਗੱਲ ਆ ਸਾਡਾ ਜਿਹੜਾ ਇੱਕ ਬੰਦਾ ਜਿਹੜਾ ਉੱਥੇ ਐਡਮਿਟ ਆ ਨਾ ਜਿਹਦੇ ਗੁੱਟ ਵੱਢ ਹੋਇਆ ਤੇ ਉਹ ਬੰਦੇ ਦੀ ਉਮਰ ਵੀ 19 ਸਾਲ ਕੁਛ ਮਹੀਨੇ ਆ ਉਹ ਵੀ ਬੱਚਾ ਹੀ ਆ ਇੱਕ ਹਿਸਾਬ ਦਾ ਉਹ ਤਾਂ ਸਿਰਫ ਇਹਨਾਂ ਦੇ ਹੱਥ ਦੇ ਵਿੱਚ ਜਿੰਨੀ ਦੇਰ ਹਥਿਆਰ ਸੀਗੇ ਉੰਨੀ ਦੇਰ ਇਹਨਾਂ ਨੇ ਹਥਿਆਰ ਚਲਾਏ ਜਦੋਂ ਹਥਿਆਰ ਨਹੀਂ ਸੀਗੇ ਤਾਂ ਉਦੋਂ ਇਹਨਾਂ ਨੇ ਮੁੜ ਕੇ ਭੱਜਣ ਨੂੰ ਲੱਗੇ ਆ ਤਾਂ ਉਦੋਂ ਜਿਹੜੀ ਹੱਤਾ ਪਾਈ ਹੋਈ ਆ ਉਹ ਵੀ ਹੱਥਾਂ ਨਾਲ ਹੋਈ ਆ ਕੁਝ ਵੀ ਕਿਸੇ ਨੇ ਕਿਤੇ ਮਾਰਿਆ ਨਹੀਂ ਨਾ ਹੀ ਇਹਨਾਂ ਦੇ ਹੱਥੇ 'ਚ ਕੁਝ ਸੀਗਾ ਕਿਉਂਕਿ ਇਹ ਲੜਨ ਦੀ ਮਨਸ਼ਾ ਨਾਲ ਇਹ ਨਹੀਂ ਗਏ ਸੀਗੇ ਉਹ ਉੱਥੇ ਪਹਿਲਾਂ ਹੀ ਤਿਆਰੀ 'ਚ ਖੜੇ ਸੀਗੇ ਆ ਉੱਥੇ ਸਾਰਾ ਕੱਡਾ ਕਰਾਮ ਹੋਇਆ ਕਿਲੇ ਨੌਜਵਾਨ ਤੁਹਾਡੇ ਜ਼ਖਮੀ ਹੋਏ ਸੀ ਸਾਡੇ ਉੱਥੇ 6-7 ਜਾਣੇ ਜ਼ਖਮੀ ਹੋਏ ਆ ਜਿਹੜੇ ਜਿਆਦਾ ਮੇਜਰ ਸੀਰੀਅਸ ਆ ਉਹ ਐਸਐਲ ਹਸਪੀਟਲ ਚ ਐਡਮਿਟ ਆ ਜਿਹੜੇ ਬਾਕੀ ਸੀਗੇ ਉਹ ਜਿਹੜੀ ਮੋਢਲੀ ਮਾੜੀ-ਮੋਟੀ ਫਰਸਟ ਏਡ ਹੁੰਦੀ ਆ ਉਹ ਲੈ ਕੇ ਤਾਂ ਆਪਣੇ ਘਰਾਂ ਚ ਬਹਿ ਗਏ ਆ ਸ਼ਟਰ ਦੇ ਵਿੱਚ ਕੋਈ ਨਹੀਂ ਮਾਰਦਾ ਸੀਗਾ ਸ਼ਟਰ ਦੇ ਵਿੱਚ ਇਹਨਾਂ ਦੇ ਬੰਦੇ ਹੀ ਮਾਰਦੇ ਕਿਉਂਕਿ ਵੀਡੀਓ ਇਹਨਾਂ ਨੇ ਬਣਾਈ ਅਸੀਂ ਤਾਂ ਬਣਾਈ ਨਹੀਂ ਕੀ ਤੇ ਉਸ ਤੋਂ ਬਾਅਦ ਆ ਜਿਹੜਾ ਇਹ ਬਾਕੀ ਐਸੀ ਸਮਾਜ ਦਾ ਮੈਂ ਵੀ ਇੱਕ ਹਿੱਸਾ ਆ ਮੈਂ ਵੀ ਐਸੀ ਸਮਾਜ ਤੋਂ ਤਾਲੁਕ ਰੱਖਦਾ ਇਹ ਨਹੀਂ ਹੈਗਾ ਵੀ ਅੱਜ ਜੇ ਮੇਰੇ ਤੇ ਕੋਈ ਮੈਂ ਕੋਈ ਗਲਤ ਕੰਮ ਕਰਦਾ ਤਾਂ ਮੈਂ ਅੱਜ ਆਪਣੇ ਅਸੀਂ ਸਮਾਜ ਨੂੰ ਨਾਲ ਲੈ ਕੇ ਤਾਂ ਮੈਂ ਉਹਨਾਂ ਨੂੰ ਵੀ ਬਦਨਾਮ ਕਰਾਂ ਜਿਹੜੀ ਕੋਈ ਗੱਲ ਹੈਗੀ ਆ ਤੁਸੀਂ ਆਪਸ ਵਿੱਚ ਕਰੋ ਸਾਡੇ ਸਮਾਜ ਨੂੰ ਨਾ ਬਦਨਾਮ ਕਰੋ ਮੈਂ ਵੀ ਉਸੇ ਸਮਾਜ ਦਾ ਹਿੱਸਾ ਆ ਤੇ ਬਾਕੀ ਜਿਹੜੇ ਅਧਿਕਾਰਾਂ ਦੀ ਗੱਲ ਉੱਥੇ ਕੋਈ ਕਰਦਾ ਹੈ ਵੀ ਉਹਨੂੰ ਉਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਉਹਨਾਂ ਨੂੰ ਮਾਰਨ ਦਾ ਤੇ ਪਹਿਲਾਂ ਅਧਿਕਾਰ ਉਹਨਾਂ ਨੇ ਲਿਆ ਸੀਗਾ ਇਹਨਾਂ ਨੂੰ ਮਾਰਨ ਦਾ ਪਹਿਲਾਂ ਉਹਨਾਂ ਨੇ ਸ਼ੁਰੂ ਕੀਤਾ ਉਹਨਾਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਤੇ ਸਿਰਫ ਉਹ ਇੱਕ ਸਿੰਪਥੀ ਦੀ ਗੱਲ ਆ ਵੀ ਉੱਥੇ ਜਨਾਨੀਆਂ ਦੇ ਨਿਆਣੇ ਸੀਗੇ ਉਹ ਉਹਨਾਂ ਦੇ ਉੱਤੇ ਸਾਰੀ ਗੇਮ ਖੇਡਣ ਦੇ ਮੂਰੇ ਕਰਕੇ ਬਾਕੀ ਹੋਰ ਸਾਰਾ ਘਟਾ ਉਹਨਾਂ ਨੇ ਆਪ ਹੀ ਕੀਤਾ ਹੈ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਇੱਥੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਠੇਕੇਦਾਰ ਸਾਡੀ ਜਿਹੜੀ ਫਰਮ ਹੈ ਚੰਡੀਗੜ੍ਹ ਟਾਊਨ ਉਹਦੇ ਨਾਲ ਅਸੀਂ ਭਾਈਵਾਲ ਆਂ ਇੱਥੇ ਬਾਹਰੋਂ ਆ ਕੇ ਅਸੀਂ ਇੱਥੇ ਬਿਜ਼ਨਸ ਕਰ ਰਹੇ ਆਂ ਆਪਣਾ ਜੋ ਕਿ ਸਾਡਾ 40 ਕਰੋੜ 33 ਲੱਖ ਦਾ ਇੱਕ ਸਾਲ ਦਾ ਸਾਡਾ ਬਿਜ਼ਨਸ ਹੈ ਉਦੇ ਵਿੱਚ ਰੋਜਦਾਈ ਸਾਨੂੰ ਫਰਮ ਨੂੰ 12 ਤੋਂ 12.5 ਲੱਖ ਰੁਪਇਆ ਜਿਹੜਾ ਖਰਚਾ ਔਰ ਸਰਕਾਰ ਨੂੰ ਜਮ੍ਹਾਂ ਕਰਾਉਨੇ ਆ ਇਹ ਤਾਂ ਇਹ ਜਮ੍ਹਾਂ ਕਰਾਉਨੇ ਕਿ ਜੇ ਸਾਨੂੰ ਠੇਕਿਆਂ ਤੋਂ ਆਮਦਨ ਹੋਏਗੀ ਕਿ ਕਰਕੇ ਜੋ ਆਮਦਨ ਹੈ ਉਹ ਸਾਡੀ ਆਮਦਨ ਪ੍ਰਭਾਵਿਤ ਹੋ ਰਹੀ ਹੈ ਉਹ ਕਿਉਂ ਪ੍ਰਭਾਵਿਤ ਹੋ ਰਹੀ ਹੈ ਕਿ ਇੱਥੇ ਜਿਹੜੀ ਜ਼ਰੀਲੀ ਸ਼ਰਾਬ ਔਰ ਨਜਾਇਜ਼ ਸ਼ਰਾਬ ਉਹ ਬੇਚੀ ਜਾ ਰਹੀ ਹੈ ਔਰ ਰੋਜ ਦਾ ਸਾਨੂੰ ਘੱਟੋ-ਘੱਟ ਵੀ 3 2 ਮਹੀਨੇ ਪਿੱਛੇ ਹੋਏ ਆ ਉਹਦੇ ਵਿੱਚ 3 ਕਰੋੜ ਦੇ ਲਗਭਗ ਸਾਨੂੰ ਕੱਟਾ ਪਿਆ ਚੁੱਕਾ ਹੈ ਮੈਂ ਇਹ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਕਹਿ ਦੱਸਣਾ ਚਾਹੁੰਨਾ ਸਰਕਾਰ ਨੂੰ ਵੀ ਦੱਸਣਾ ਚਾਹੁੰਨਾ ਕਿ ਸਾਡਾ ਜੇ ਇਸੇ ਜਿਸ ਤਰ੍ਹਾਂ ਹੀ ਘਟਾ ਆ ਰਿਹਾ ਤੇ ਭਾਈ ਅਸੀਂ ਚਾਬੀਆਂ ਦੇ ਦੇਾਂਗੇ ਚਲਾ ਦੇ ਨਜਾਦੀਆਂ ਚਲਾਉਣ ਠੇਕੇ ਫਿਰ ਅਸੀਂ ਤੇ ਠੇਕੇ ਨਹੀਂ ਚਲਾ ਸਕਦੇ ਇਸ ਕਰਕੇ ਜਿਹੜਾ ਝਗੜਾ ਸਾਡਾ ਮੇਨ ਹੋਇਆ ਜਿੱਥੇ ਜਿੱਦ ਕਰਕੇ ਕਰ ਰਹੇ ਆ ਉਹ ਅਸੀਂ ਸਾਡੇ ਜਿਹੜੇ ਵਰਕਰ ਆ ਮੁੰਡੇ ਉਹ ਸਾਰੇ ਸ਼ਾਮ ਨੂੰ ਜਿਹੜੀ ਰੁਟੀਨ ਚ ਸੇਲ ਆਪਣੀ ਲੈਂਡ ਗ੍ਰਾਈ ਕਰਨ ਜਾਂਦੇ ਆ ਉਸ ਦਿਨ ਵੀ ਜਿਸ ਦਿਨ ਪਿਛਲੇ ਦਿਨੀ ਇਹ ਝਗੜਾ ਹੋਇਆ ਉਹ ਆਪਣੀ ਸੇਲ ਠੇਕੇ ਤੋਂ ਲੈਣ ਗਏ ਗੱਡੀ ਬਾਹਰ ਖੜੀ ਕੀਤੀ ਹੈ ਸਾਡੇ ਟੋਟੇ ਵੀਰ ਨੂੰ ਨੀਜੀ ਜਿਹੜੇ ਅਸੀਂ ਉਧਰ ਦੇ ਇੰਚਾਰਜ ਲਾਏ ਆ ਉਥੇ ਗੱਡੀ ਖੜੀ ਕੀਤੀ ਆਪਣਾ ਕੈਸ਼ ਲੈਣ ਗਏ ਆ ਇਹਨਾਂ ਨੇ ਪਹਿਲੇ ਜਿਹੜੇ ਨਜਾਇਜ਼ੀ ਸੀ ਸ਼ਰਾਬ ਨਜਾਇਜ਼ ਵੇਚਦੇ ਆ ਇਹਨਾਂ ਨੇ ਅੜ ਨਾਲ ਉਹਨਾਂ ਦੇ ਗਲ ਪਏ ਆ ਇੱਟਾ ਰੋੜੇ ਚਲਾਏ ਆ ਲੇਡੀਜ਼ ਨੂੰ ਅੱਗੇ ਕਰਕੇ ਗਲ ਪੁਆਈਆਂ ਮੁੜ ਕੇ ਆਪ ਵੀ ਗਲ ਚਾਉਂਦਾ 15 ਜਾਣੇ ਉਹਨਾਂ ਦੇ ਗਲ ਪਏ ਔਰ ਸੱਟਾਂ ਲਾਈਆਂ ਸਾਡੇ ਦੋ ਮੁੰਡਿਆਂ ਦੇ ਮੇਜਰ ਸੱਟਾਂ ਲੱਗੀਆਂ ਇੱਕ ਦਾ ਜਿਹੜਾ ਫ੍ਰੈਕਚਰ ਆ ਗਿੱਟੇ ਦਾ ਵਾ ਇੱਕ ਦਾ ਹੱਥ ਦਾ ਫ੍ਰੈਕਚਰ ਆ ਸਿਰ ਤੇ ਮਾਰਨ ਲੱਗ ਗਈ ਔਰ ਆਪਣੇ ਬਾਹ ਅੱਗੇ ਕੀਤੀ ਉਹਦੀ ਬਾਹ ਕੱਟੀ ਗਈ ਹੈ ਉਹ ਸਾਰੇ ਹਸਪਤਾਲ ਦਾਖਲ ਹੈ ਜਿਹ ਤੇ ਇਹ ਸਾਨੂੰ ਬਿਲਕੁਲ ਕੰਮ ਨਹੀਂ ਕਰਨ ਦੇ ਸਾਡੀ ਤੇ ਇਹ ਹੀ ਹੈ ਕਿ ਸਾਨੂੰ ਇਹ ਜਿਹੜੇ ਨਜਾਇਜ਼ੀਆਂ ਨੂੰ ਜਿਹੜਾ ਬੰਦ ਕੀਤਾ ਜਾਵੇ ਤੇ ਸਾਡੀ ਜਿਹੜੀ ਇਨਕਮ ਹੈ ਉਹ ਵਧੇ ਔਰ ਸਰਕਾਰ ਨੂੰ ਦੇ ਸਕੀਏ ਤੇ ਜਿਹੜੇ ਸਾਡੇ ਕੋਲ ਠੇਕੇਦਾਰ ਐ ਇਥੇ ਨਿੱਜੀ ਜਿਹੜੇ ਪਹਿਲਾਂ ਇਥੇ ਲੋਕਲ ਐ ਔਰ ਦੂਜੇ ਸਰਕਲ ਚੋਂ ਹੁਣ ਕੰਮ ਕਰ ਰਹੇ ਆ ਮਕੇਰੀਆਂ ਚ ਮੈਂ ਨਾਂ ਲੈਣ ਤੋਂ ਗਰੇਜ਼ ਨਹੀਂ ਕਰੂੰਗਾ ਬੰਟੀ ਜਨਮਸ਼ਾਲਾ ਜਦ ਬੰਟੀ ਐ ਉਹ ਜਿਹੜਾ ਨਜਾਇਜ਼ ਸ਼ਰਾਬਪੁਣੇ ਸ਼ਰਾਬ ਵੇਚਣ ਵੱਲੇ ਇਹਨਾਂ ਨੂੰ ਜਿਹੜੇ ਜਿਹੜੀਆਂ ਇਛਾਤ ਕਰ ਰਿਹਾ ਔਰ ਉੱਥੇ ਲੜਾਈ ਝਗੜੇ ਦਾ ਮਾਹੌਲ ਬਣਾ ਰਿਹਾ ਔਰ ਆਪਣੀ ਰਾਜਨੀਤੀ ਵਿੱਚ ਚਮਕਾ ਰਿਹਾ ਜਦ ਕਿ ਸਾਡਾ ਕਿਸੇ ਕੋਈ ਪਾਰਟੀ ਨਾਲ ਸੰਬੰਧ ਨਹੀਂ ਸਾਡਾ ਕਿਸੇ ਕੋਈ ਗਰੁੱਪ ਨਾਲ ਸੰਬੰਧ ਨਹੀਂ ਅਸੀਂ ਬਾਹਰੋਂ ਆ ਕੇ ਆਪਣਾ ਬਿਜ਼ਨਸ ਕਰ ਰਹੇ ਹਾਂ ਸਾਨੂੰ ਬਿਜ਼ਨਸ ਕਰਨ ਦੇਣਾ ਚਾਹੀਦਾ ਸਾਡਾ ਨਬਦੀਕੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਅਸੀਂ ਵਾਰ-ਵਾਰ ਫਿਰ ਪ੍ਰਸ਼ਾਸਨ ਨੂੰ ਦੱਸਦੇ ਹਾਂ ਕਿ ਸਾਡਾ ਬਹੁਤ 11-12 ਲੱਖ ਰੁਪਏ ਡੇਲੀ ਜਾ ਰਿਹਾ ਜੇ ਸਾਨੂੰ ਪੂਰੀ ਸਹੂਲਤ ਮਿਲੂਗੀ ਨਜਾਦੀਏ ਬੰਦ ਹੋਣਗੇ ਤੇ ਅਸੀਂ ਤੁਹਾਨੂੰ ਦੇ ਸਕਦੇ ਨੇ ਅਸੀਂ ਅਸੀਂ ਠੇਕੇ ਬੰਦ ਕਰੇ ਚਾਬੀਆਂ ਸਰ ਇਹ ਜਿੰਨੇ ਵੀ ਨਜਾਜ਼ੀਏ ਆ ਇਹ ਸਿਰਫ ਇਥੇ ਜੜੀ ਚ ਵੀ ਸਾਨੂੰ ਇੱਕ ਵਾਰੀ ਚੜਾਈ ਕਰਕੇ ਜੇ ਅਸੀਂ ਮੁੜ ਕੇ ਖੁੱਲੇ ਆਮ ਚ ਸ਼ਰਾਬ ਵੇਚੀਏ ਜਿਸ ਦਿਨ ਦੇ ਨਜਾਜ਼ੀਏ ਬੰਦ ਹੋਏ ਦੋ ਦਿਨ ਦੇ ਤੇ ਇੱਕ ਅਸੀਂ ਇਨਕਮ ਵੱਧ ਗਈ ਹੈ ਜਦ ਕਿ ਜਿੰਨੇ ਵੇਚਦੇ 2-2 ਲੱਖ ਇਨਕਮ ਘਟਦੀ ਡੇਲੀ ਇਸ ਕਰਕੇ ਇਹ ਬੰਦ ਕਰਨੇ ਪੈਣਗੇ ਇਹ ਆਪਣਾ ਹਰ ਲਗਾ ਲਗਾ ਬਣਾਉਂਦੇ ਆ ਵੀ ਅਸੀਂ ਜਿਹੜਾ ਕੰਮ ਕਰੀਏ ਔਰ ਉਹਨੂੰ ਠੇਕੇਦਾਰਾਂ ਨੂੰ ਤੰਗ ਕਰੀਏ ਮੈਂ ਤਾਂ ਇਹ ਹੀ ਕਹਿਣਾ ਪੀਰਾਂ ਨੂੰ ਬਿਲਕੁਲ ਬੰਦ ਕਰਨਾ ਚਾਹੀਦਾ ਲੜਾਈ ਦਾ ਕੋਈ ਮਤਲਬ ਨਹੀਂ ਇਹ ਗੱਲ ਪਾ ਕੇ ਲੜਾਈ ਕਰਕੇ ਸਿਲਵੈਸਨ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਸਾਡੀ ਜਿਹੜੀ